ਹਾਂਜੀ ਵੀ ਮਿੱਤਰੋ, ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆ ਤੁਸੀਂ ਜਿਹੜੇ ਜੀਪ ਦੇਖ ਰਹੇ ਜੇ, ਪਹਿਲੀ ਗੱਲ ਤਾਂ ਮੋਡੀਫਿਕੇਸ਼ਨ ਦੇ ਉੱਤੇ ਆਪਾਂ ਗੱਲ ਕਰਨ ਲੱਗੇ ਹਾਂ ਤੇ ਕੁਛ ਤਾਂ ਅਸੈਸਰੀ ਦੀ ਗੱਲ ਕਰਾਂਗੇ, ਬਾਕੀ ਇੰਜਨ ਤੇ ਵੀ ਆਉਣੇ ਆ, ਸਾਰੀਆਂ ਚਰਚਾ ਕਰਾਂਗੇ ਆਪਾਂ ਖੁੱਲ੍ਹ ਕੇ ਵਿਸ਼ੇ ਦੇ ਉੱਤੇ। ਤੇ ਕੋਈ ਗਲਤੀ ਰਹਿ ਗਈ ਹੋਈ ਤਾਂ ਪਹਿਲਾਂ ਆਪਾਂ ਮਾਫੀ ਮੰਗ ਲੈਂਦੇ ਹਨਾ। ਆਪਾਂ ਵੀਡੀਓ ਬਣਾ ਲਿਆਂਦੀ ਸੀ ਬਾਈ ਦੀ। ਇਹ ਜਦੋਂ ਆਪਾਂ ਬਰਨਾਲੇ ਜਾਂਦੇ ਹਾਂ ਨਾ, ਬਰਨਾਲੇ ਦੇ ਬਾਹਰਲੇ ਸਾਈਡ ਰਾਏਕੋਟ ਰੋਡ ਦੇ ਉੱਤੇ ਬਾਈ ਦੀ ਦੁਕਾਨ, ਤੇ ਬਾਈ ਕਹਿੰਦਾ ਹਜੇ ਤਿਆਰ ਕਰੀ ਜਾਂਦੇ। ਮੈਂ ਫਿਰ ਵੀ ਅਸੀਂ ਆਖਿਆ ਚਲੋ ਵੀਡੀਓ ਬਣਾ ਹੀ ਲਈਏ, ਤਿਆਰ ਵੀ ਕਿਵੇਂ ਕਰਦੇ। ਉਸ ਤੋਂ ਬਾਅਦ 911 ਦਾ ਕੁਛ ਸਪੈਸ਼ਲ ਹੀ ਬਾਈ ਦਾ ਕੰਮ ਹੈ, ਅਸੈਸਰੀ ਹੁੱਡ ਵਗੈਰਾ ਸਾਰਾ ਕੁਝ ਲਾ ਕੇ ਦਿੰਦੇ ਆ, ਬੈਂਪਰ ਉਹ A to Z ਜਿਹੜੀ ਮੰਨ ਲਓ ਅਸੈਸਰੀ ਹੁੰਦੀ ਹੈ ਨਾ। ਤੇ ਬਾਕੀ ਪਾਇਦਾਨ ਆ ਜਿਹੜੇ ਪੈਰ ਹੈ ਰੱਖਣ ਵਾਲੀ ਜਗ੍ਹਾ, ਉਹ ਪਲੇਟਫਾਰਮ ਬਾਈ ਆਪ ਹੀ ਤਿਆਰ ਕਰਦੇ ਤੇ ਆਪ ਹੀ ਉੱਚਾ ਕਰਕੇ ਜਿਹੜਾ ਬਰਾਬਰ ਕਹਿੰਦੇ ਨੇ ਨਾ, ਉਹ ਕਰ ਦਿੰਦੇ ਆ, ਠੀਕ ਹੈ। ਪਾਵਰ ਸਟੀਅਰਿੰਗ ਕਰਦੇ ਆ। ਬਾਕੀ ਇਹੋ ਜਿਹਾ ਕਲਿੱਪ ਕੋਈ ਲੈਣ ਨਹੀਂ ਦਿੰਦਾ, ਬਾਈ ਨੇ ਲੈਣ ਤਾਂ ਸਾਨੂੰ ਕੋਈ ਕੁਛ ਕਿਹਾ ਨਹੀਂ ਬਾਈ ਨੇ। ਵੇਖ ਲਓ ਵੀ ਬਾਈ ਕਹਿੰਦਾ ਵੈਸੇ ਤਿਆਰ ਹੋ ਰਹੇ ਨੇ, ਕੋਈ ਦਿੱਕਤ ਕੋਈ ਨਹੀਂ, ਕਹਿੰਦਾ ਲੈਣਾ ਲੈ ਲਓ ਕਲਿੱਪ, ਠੀਕ ਹੈ। ਤੇ ਬਾਕੀ ਸਾਰਾ ਕੰਮ ਕਰਦਾ ਬਾਈ। ਆਉਣੇ ਆ HP ਦੇ ਉੱਤੇ ਵੀ ਕਿੰਨਾ ਕੁ HP ਜਿਹੜੀ ਇਨਕਰੀਜ਼ ਕਰ ਦਿੰਦੇ 911 ਦੀ ਹਨਾ, ਹੋਰ ਇਹਦੇ ਉੱਤੇ ਕੀ ਕੰਮ ਕਰਦੇ ਨੇ। ਬਾਕੀ ਕੋਈ ਗਲਤੀ ਵੀ ਹੋਵੇਗੀ ਉਹ ਵੀ ਦੱਸਦੇ ਆ। ਬਾਕੀ ਹਿੱਟ ਗਾਰਡ ਵਗੈਰਾ ਸਾਰਾ ਕੁਝ ਪ੍ਰੋਪਰ ਲਾ ਕੇ ਦਿੰਦੇ ਆ, ਫਿਟਿੰਗ ਪ੍ਰੋਪਰ ਕਰਕੇ ਦਿੰਦੇ ਆ। ਆਹ ਹਜੇ ਮੰਨ ਲਓ ਕੰਮ ਅੱਧਾ ਵੀ ਨਹੀਂ ਹੋਇਆ ਟਰੈਕਟਰ ਤਾਂ ਬਾਈ ਕਹਿੰਦਾ ਕੱਲ੍ਹ ਹੀ ਤੋਰੇ ਸੀ, ਹਜੇ ਦੋ ਕਰਕੇ ਤਿਆਰ, ਇੱਕ ਜਲੰਧਰ ਸਾਈਡ ਦਾ ਸੀ, ਇੱਕ ਪਤਾ ਨਹੀਂ ਕਿੱਥੋਂ ਦਾ ਦੱਸਦਾ ਸੀ ਬਾਈ ਵੀ ਉਹ ਵੀ ਕਿਤੇ ਗਿਆ ਪੂਰਾ। ਉਹ ਅਸੀਂ ਵੇਖਿਆ ਸੀ, ਪੂਰੇ ਮੋਡੀਫਿਕੇਸ਼ਨ ਉਹਦੀ ਕੰਪਲੀਟ ਹੋਈ ਸੀ, ਨਾ ਹੀ ਇਹਦੀ ਹੋਈ ਹੈ, ਇੱਕ ਬਾਹਰ ਖੜਾ ਉਹਦੀ ਵੀ ਥੋੜ੍ਹੀ ਬਹੁਤੀ ਰਹਿੰਦੀ ਹੈ ਜੀ ਫਿਟਿੰਗ। ਤੇ ਜੇ ਮੈਂ ਇਹਦੇ ਵਿੱਚ ਗੱਲ ਕਰਾਂ, ਸਿੰਪਲ ਤੋਂ ਪਾਵਰ ਕਰਤਾ ਜੀ, ਠੀਕ ਹੈ। ਸਾਰਾ ਮਗਰਲੇ ਮੰਨ ਲਓ ਬ੍ਰੇਕਾਂ ਬਰੂਕਾਂ ਦਾ ਕੰਮ ਕਰਤਾ ਬਾਈ ਨੇ। ਅੱਛਾ, ਇਸ ਤੋਂ ਬਾਅਦ ਸਾਈਡ ਗੇਅਰ ਵੀ ਮੈਨੂੰ ਲੱਗਦਾ ਬਾਈ ਕਰ ਦਿੰਦੇ ਨੇ, ਹਜੇ ਸਾਈਡ ਗੇਅਰ ਮੈਨੂੰ ਯਾਦ ਨਹੀਂਗਾ ਕਿਉਂਕਿ ਕਾਫੀ ਦਿਨ ਹੋ ਗਏ ਵੀਡੀਓ ਬਣੀ ਨੂੰ। ਟਾਇਰ ਟੂਰ ਬਾਈ ਵੱਡੇ ਪਾ ਦਿੰਦੇ ਨੇ, ਪੂਰੀ ਮੋਡੀਫਿਕੇਸ਼ਨ ਕਰਦੇ ਨੇ। ਲਹਿਦਾ ਗੱਲ 75 HP ਦੇ ਉੱਤੇ ਕਰਾਂਗੇ, ਠੀਕ ਹੈ, ਜੋ ਕਿ ਲੋਕੀ ਨਹੀਂ ਕਰਦੇਗੇ। ਐਂ ਤਾਂ ਕਹਿਣ ਨੂੰ ਤਾਂ ਹਰ ਇੱਕ ਹੀ ਕਹਿ ਦਿੰਦਾ 75 HP ਕਰਤਾ ਜੀ ਅਸੀਂ, 75 HP ਕਰਤਾ, ਕਿਵੇਂ ਕਰਤਾ ਪਤਾ ਕਿਵੇਂ ਲੱਗੇਗਾ। ਬਾਈ ਤੋਂ ਜੇ ਕਿਸੇ ਨੇ ਕੰਮ ਕਰਾਉਣਾ, ਮਗਰ ਬੋਰਡ ਚੱਲ ਪਿਆ, ਠੀਕ ਹੈ ਜੀ, ਨੰਬਰ ਤੁਸੀਂ ਉੱਥੋਂ ਨੋਟ ਕਰ ਸਕਦੇ ਜੇ। ਤੇ ਬਾਈ ਦਾ ਟਰੈਕਟਰ ਅਜੇ ਮੈਨੂੰ ਲੱਗਦਾ 10-15% ਰਹਿੰਦਾ ਸੀ ਕੰਪਲੀਟ ਹੋਣ ਵਾਲਾ, ਬਾਕੀ ਸਾਰਾ ਕੰਪਲੀਟ ਹੋ ਗਿਆ ਸੀ। ਤੇ ਅਸੀਂ ਵੈਸੇ ਤਾਂ ਅਸੀਂ 911 ਦੀ ਪਹਿਲਾਂ ਹੀ ਵੀਡੀਓ ਬਣਾ ਚੁੱਕੇ ਸੀ, ਪਰ ਅਸੀਂ ਬਾਈ ਨੂੰ ਇਹ ਗੱਲ ਪੁੱਛੀ ਸੀ, ਜਿਹੜਾ ਇਹ ਕਲਰ ਹੈ, ਰੰਗ ਹੈ ਜਿਹੜਾ, ਇਹ ਤੁਸੀਂ ਥੱਲੇ ਕਾਲਾ ਕਿਉਂ ਨਹੀਂ ਕੀਤਾ, ਯਾਨੀ ਕਿ ਕਿਉਂਕਿ ਬਲੈਕ ਰੰਗ ਬਹੁਤ ਜ਼ਿਆਦਾ ਕਰਦੇ। ਬਾਈ ਕਹਿੰਦਾ ਇਹ ਅਸੀਂ ਓਰੀਜਨੈਲਿਟੀ ਦਾ ਰੰਗ ਰੱਖਿਆ, ਅਸਲ 'ਚ ਜਿਹੜਾ ਓਰੀਜਨਲ ਕਲਰ ਆਉਂਦਾ ਨਾ, ਉਹ ਅਸਲ 'ਚ 911 ਨੂੰ ਆਹ ਵਾਲਾ ਆਉਂਦਾ। ਇਹਦੇ ਵਿੱਚ ਬਾਈ ਨੇ ਅਜੇ ਡੈਕ ਦੀ ਫਿਟਿੰਗ ਰਹਿੰਦੀ ਸੀ ਥੋੜ੍ਹੀ, ਤਾਂ ਅਸੀਂ ਫਿਰ ਬਣਾ ਲਈ ਵੀਡੀਓ, ਅਸੀਂ ਆਖਿਆ ਚਲੋ। ਤੇ 75 HP ਕੀਤਾ ਬਾਈਆਂ ਨੇ, ਸਾਰਿਆਂ ਨਾਲੋਂ ਵੱਡੀ ਗੱਲ ਇੰਜਨ ਜਿਹੜਾ DI ਕਰਤਾ ਤੇ 105 ਦੇ ਪਿਸਟਨ ਹੋ ਗਏ ਤੇ 118 ਵਾਲੀ ਸਟੋਕ ਕਰੈਂਕ ਜਿਹਨੂੰ ਕਹਿ ਦਿੰਦੇ ਜੀ, ਠੀਕ ਹੈ, ਉਹ ਪਾਤੀ। ਹੋਰ ਵੀ ਵਿੱਚੋਂ ਅੰਦਰ ਚੇਂਜਾਂ ਹੁੰਦੀਆਂ ਨੇ, ਚੀਜ਼ਾਂ ਚੇਂਜ ਹੋ ਜਾਂਦੀਆਂ। ਬਾਕੀ ਮਿਊਜ਼ਿਕ ਸਿਸਟਮ ਹੈਵੀ ਲਾਇਆ ਬਾਈ ਨੇ। ਇਸ ਤੋਂ ਲਹਿਦਾ ਗੱਲ ਜੇ ਮੈਂ ਗੱਲ ਕਰਾਂ, ਵੇਟ ਵਗੈਰਾ ਕੋਈ ਨਹੀਂ ਲਾਏ ਗਿਆ ਅਜੇ ਤੱਕ, ਮਗਰੋਂ ਲੱਗ ਸਕਦੇ ਨੇ। ਬਾਕੀ ਫਿਟਿੰਗ ਸਾਰੀ ਬਾਈ ਨੇ ਆਪਦੇ ਹੱਥੀਂ ਕਰਵਾਉਂਦਾ ਬਾਈ। ਜਿੰਨੀ ਛਤਰੀ ਵੀ ਉਹ ਵੇਖ ਲਓ ਬਾਹਰ ਪਿਆਈ ਛਤਰੀ, ਬੈਂਪਰ ਬਾਈ ਦਾ ਪੱਕਾ ਹੀ ਕੰਮ ਆ, ਹਰ ਇੱਕ ਟਰੈਕਟਰ ਤੇ ਲਾ ਕੇ ਦੇਣਾ। ਇਹਦੀ ਅਜੇ ਰਹਿੰਦਾ ਬੈਂਪਰ ਬੁੰਪਰ ਲਾਉਣ ਵਾਲਾ। ਤੇ ਇਸ ਤੋਂ ਇਲਾਵਾ ਮੈਂ ਗੱਲ ਕਰਾਂ ਤਵੀਆਂ ਦੀ, ਹਨਾ, ਤਵੀਆਂ ਕਿੰਨੀਆਂ ਕੁ ਖਿੱਚ ਲੇਗਾ? 24 ਤਵੀਆਂ ਖਿੱਚੇਗਾ ਆਪਣਾ HP ਵਧਾਉਣ ਤੋਂ ਬਾਅਦ ਇਹ ਜਿਹੜੀਆਂ 24 ਤਵੀਆਂ ਖਿੱਚੇਗਾ, ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਦਾ ਲੱਗਦਾ, ਤੁਸੀਂ ਕਿੱਥੋਂ ਮੋਡੀਫਾਈ ਕਰਵਾਇਆ, ਜੇ ਕੋਈ ਵੇਖ ਰਿਹਾ ਹਨਾ ਮੋਡੀਫਾਈ। ਬਾਕੀ ਖਰਚਾ ਜੇ ਮੈਂ ਗੱਲ ਕਰਾਂ, ਖਰਚਾ ਤਾਂ ਆਪਣੇ ਦੇ ਉੱਤੇ ਡਿਪੈਂਡ ਹੈ ਵੀ ਆਪਾਂ ਕਿੰਨਾ ਕੁ ਕਰਵਾਉਣਾ, ਕਿੰਨਾ ਕੁ ਨਹੀਂ ਕਰਵਾਉਣਾ। ਆਪਾਂ ਆਖੀਏ ਇਕੱਲਾ DI ਕਰਵਾ ਲੈਂਦੇ ਹਾਂ ਤਾਂ ਠੀਕ ਹੈ, ਜੇ ਆਪਾਂ ਆਖੀਏ 75 HP ਕਰਨਾ, ਪਿਸਟਨ ਕੱਢ ਕੇ ਬਾਹਰ ਮਾਰੋ, ਕਰੈਂਕ ਲੈ ਆਓ ਨਵੀਂ ਆਪਣੀ, ਆਪਣੇ ਪਟਿਆਲੇ ਜਾ ਕੇ ਲੈ ਆਓ, ਉਹ ਪਾ ਦਿਓ ਲਿਆ ਕੇ। ਬਾਕੀ ਪਾਵਰ ਸਟੀਅਰਿੰਗ ਕਰਨਾ ਉਹ ਵੀ ਆਪਣੀ ਖਾਸੀਅਤ ਆ ਵੀ ਆਪਾਂ ਕਰਨਾ ਹਨਾ, ਮੰਨ ਲਓ ਜੇ ਆਪਣੀ ਸੁਵਿਧਾ ਲੈਣੀ ਹੈ ਤਾਂ ਉਹ ਆਪਣੇ ਉੱਤੇ ਡਿਪੈਂਡ ਕਰਦਾ। ਖਰਚਾ ਕੋਈ ਮਿਸਤਰੀ ਨਹੀਂ ਕਰਵਾਉਂਦਾ ਹੁੰਦਾ, ਉਹ ਆਪਾਂ ਕਿੰਨਾ ਕਰਵਾਉਣਾ ਕਿੰਨਾ ਨਹੀਂ ਕਰਵਾਉਣਾ ਉਹ ਆਪਣੇ ਹੱਥ 'ਚ ਹੈ। ਜਿਹੜੇ ਕੰਮ ਹੋਣ ਵਾਲੇ ਆ ਉਹ ਤਾਂ ਚਲੋ ਲਹਿਦਾ ਗੱਲ ਹੁੰਦੀ ਵੀ ਉਹਦੀ ਕੋਈ ਸਫਾਈ ਹੋਣ ਵਾਲੀ ਆ, ਤੇਲ ਬਦਲਣ ਵਾਲੇ ਨੇ ਹਿੱਸੇ ਦਾ ਹਨਾ, ਮੰਨ ਲਓ ਇੱਕ ਲਿਮਟ ਹੁੰਦੀ ਆ। ਆਪਣੇ ਤਾਂ ਵੇਖਿਆ ਗਾਰੀ ਬਣ ਜਾਂਦੀ ਆ, ਫੇਰ ਵੀ ਨਹੀਂ ਬਦਲਦੇ ਲੋਕ, ਕਾਂ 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 ਕਰਨ ਲੱਗ ਪੈਂਦਾ ਟਰੈਕਟਰ, ਤਾਂ ਲੋਕੀ ਨਹੀਂ ਕੱਢਦੇ ਗੇ। ਬਾਕੀ ਲਹਿਦਾ ਗੱਲ ਖਰਚੇ ਦੀ, ਬਾਈ ਕਹਿੰਦਾ ਜਾਇਜ਼ ਜਿਹਾ ਖਰਚਾ ਕਰੀਦਾ, ਕੋਈ ਨਜਾਇਜ਼ ਨਹੀਂ ਕਰੀਦਾ, ਜਿੰਨਾ ਅਗਲਾ ਆਂਦਾ ਉਨੀ ਮੋਡੀਫਿਕੇਸ਼ਨ ਕਰਕੇ ਦੇਈਦੀ ਅਗਲੇ ਨੂੰ, ਲਹਿਦਾ ਖਰਚਾ ਨਹੀਂ ਕੋਈ ਆਪਦੇ ਵੱਲੋਂ ਐਡ ਕਰੀਦਾ। ਬਾਕੀ ਬਾਈ ਦੀ ਸਾਨੂੰ ਫਿਟਿੰਗ ਫੂਟਿੰਗ ਵਧੀਆ ਲੱਗੀ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਵੀਡੀਓ ਨੂੰ ਕਰ ਦਿਆ ਜੇ ਸ਼ੇਅਰ, ਜੇ ਕਰਵਾਉਣੀ ਮੋਡੀਫਿਕੇਸ਼ਨ ਤਾਂ ਮਗਰ ਬੋਰਡ ਤੋਂ ਨੰਬਰ ਨੋਟ ਕਰਿਆ ਜੇ, ਠੀਕ ਹੈ ਜੀ। ਕਮੈਂਟ ਤਾਂ ਬਾਕੀ ਕਰਨ ਵਾਲੇ ਹੁੰਦੇ ਨੇ ਦੋ ਚਾਰ ਵਿੱਚ, ਨੈਗੇਟਿਵ ਕਰਨੇ ਕਰਨੇ। ਧੰਨਵਾਦ।